ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਫਿਰ ਦੁਬਾਰਾ ਇੱਕ ਅਸੀਂ ਫਿਰ ਖਬਰ ਦਿਖਾ ਰਹੇ ਹਾਂ ਗਿਆਨੀ ਜੈਲ ਸਿੰਘ ਨਗਰ ਦੀ। ਪਹਿਲਾਂ ਮੈਂ ਕੈਮਰਾ ਘੁਮਾਊਂਗਾ ਸਾਰੇ ਸਾਰੀਆਂ ਜਿਹੜਾ ਹੱਬ ਆ ਖਾਣ ਪੀਣ ਦੀਆਂ ਚੀਜ਼ਾਂ ਦਾ, ਸਾਰੇ ਸ਼ੋਰੂਮਾਂ ਦੇ ਵਿੱਚ ਜ਼ਿਆਦਾਤਰ ਖਾਣ ਪੀਣ ਦੇ ਸ਼ੋਰੂਮ ਨੇ। ਪਰ ਲੇਕਿਨ ਪਿੱਛੇ ਜਿਹੇ ਅਸੀਂ ਖਬਰ ਦਿਖਾਈ ਸੀ ਕਿ ਜਿਹੜੇ ਰੇਹੜੀਆਂ ਵਾਲੇ ਆ ਬਾਹਰ ਰੇਹੜੀਆਂ ਲਗਾਉਂਦੇ ਆ ਤੇ ਰੇਹੜੀਆਂ ਲਗਾਉਣ ਦੇ ਨਾਲ ਇਹ ਸ਼ੋਰੂਮਾਂ ਵਾਲੇ ਵੀ ਇਤਰਾਜ਼ ਕਰਦੇ ਸੀਗੇ। ਪਰ ਲੇਕਿਨ ਚਲੋ ਅਸੀਂ ਮੰਨਦੇ ਹਾਂ ਵੀ ਹਰ ਇੱਕ ਆਦਮੀ ਦੀ ਰੋਜੀ ਰੋਟੀ ਦਾ ਸਵਾਲ ਹੈ, ਰੋ- ਸਭ ਨੇ ਰੋਟੀ ਖਾਣੀ ਹੈ। ਪਰ ਲੇਕਿਨ ਮੇਨ ਮਸਲਾ ਸੀ ਕਿ ਸਾਫ ਸਫਾਈ ਦਾ। ਸਾਫ ਸਫਾਈ ਦੀ ਗੱਲ ਕਰੀਏ ਤਾਂ ਆਹ ਸਾਰੇ ਗਰਾਊਂਡ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਬੀਅਰ ਦੀਆਂ ਬੋਤਲਾਂ, ਲੋਕ ਇੱਥੇ ਸ਼ਰਾਬ ਪੀਂਦੇ ਆ ਕੇ, ਲੋਕੀ ਆ ਕੇ ਅਮ, ਆਹ ਜਿਹੜੀਆਂ ਡਿਸ- ਡਿਸ- ਆਪਣੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਖਾਣ ਦਾ ਜਿਹੜਾ ਸ਼ੌਂਕ ਹੈ ਲੋਕਾਂ ਨੂੰ, ਅਸੀਂ ਉਹਨਾਂ ਨੂੰ ਇੱਕ ਗੁਜ਼ਾਰਿਸ਼ ਕਰਾਂਗੇ ਵੀ ਜਿਹੜੇ ਆਹ ਤੁਸੀਂ ਡਿਸਪੋਜ਼ਲ ਜਿਹੜੇ ਹੈ ਗੱਡੀ ਦੇ ਵਿੱਚ ਖਾ ਕੇ ਬਾਹਰ ਸੁੱਟ ਦਿੰਦੇ ਆ, ਉਹਦੇ ਬਾਅਦ ਸਾਰੇ ਇਹ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਫੈਲਦੇ ਨੇ ਤੇ ਆਹ ਸਾਰਾ ਜਿਹੜਾ ਗੰਦ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਪੈ ਰਿਹਾ। ਆਹ ਤੁਸੀਂ ਦੇਖੋ ਕੰਚ, ਇਹ ਕੰਚ ਜਦੋਂ ਛੋਟੇ ਛੋਟੇ ਬੱਚੇ ਕਈ ਵਾਰੀ ਜਿਹੜੇ ਨੰਗੇ ਪੈਰੀਂ ਵੀ ਇੱਥੇ ਘੁੰਮਦੇ ਆ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਵੀ ਕੰਚ ਵੱਜ ਸਕਦਾ ਹੈ। ਪਰ ਇਹ ਲੋਕਾਂ ਦਾ ਵੀ ਮੈਂ ਕਸੂਰ ਕਹਿ ਸਕਦਾ ਕਿ ਆਮ ਜਿਹੜੇ ਲੋਕ ਹੈ ਉਰੇ ਵੀਹ ਵੀਹ ਪੰਜਾਹ ਪੰਜਾਹ ਲੱਖ ਲੱਖ ਕਰੋੜ ਕਰੋੜ ਦੀਆਂ ਗੱਡੀਆਂ ਲੈ ਕੇ ਲੋਕ ਪਹੁੰਚਦੇ ਆ ਔਰ ਬੜਾ ਸ਼ੌਕੀ ਸ਼ੌਕ ਦੇ ਨਾਲ ਆਰਡਰ ਕਰਦੇ ਆ ਰੇਹੜੀ ਵਾਲੇ ਨੂੰ ਵੀ ਸਾਨੂੰ ਵੀ ਖਾਣ ਪੀਣ ਵਾਸਤੇ ਕੁਝ ਦੇ ਦਿਓ, ਲੇਕਿਨ ਖਾ ਪੀ ਕੇ ਉਹ ਬਿਲਕੁਲ ਥੱਲੇ ਤਾਕੀ ਦੇ ਰਾਹੀਂ ਸੁੱਟ ਦਿੰਦੇ ਆ ਤੇ ਗੰਦ ਇੰਨਾ ਜ਼ਿਆਦਾ ਜਿਹੜਾ ਸਾਰੇ ਬਿਲਕੁਲ ਸ਼ਹਿਰ ਦੇ ਵਿੱਚ ਫੈਲਦਾ ਹੈ, ਪੂਰੇ ਜੈਲ ਸਿੰਘ ਨਗਰ ਦੇ ਵਿੱਚ ਫੈਲਦਾ ਹੈ, ਪਰ ਲੇਕਿਨ ਕੋਈ ਇਸ ਵੱਲ ਧਿਆਨ ਨਹੀਂ ਦਿੰਦਾ। ਇਸ ਥੋੜ੍ਹਾ ਜਿਹਾ ਸਾਨੂੰ ਆਪ ਨੂੰ ਸੋਚਣ ਦੀ ਲੋੜ ਹੈ। ਅਸੀਂ ਨਹੀਂ ਕਹਿੰਦੇ ਹੈਗੇ ਵੀ ਡਿਸਪੋਜ਼ਲ ਲਾਣੀ ਜਾਂ ਡਿਸਪੋਜ਼ਲ ਲਾਏ ਵੀ ਹੋਏ ਆ ਲੋਕਾਂ ਨੇ, ਪਰ ਡਿਸਪੋਜ਼ਲ ਯੂਜ਼ ਕੌਣ ਕਰਦਾ? ਕੋਈ ਨਹੀਂ ਕਰਦਾ ਹੈਗਾ। ਅਸੀਂ ਰੋਪ ਇੱਥੇ ਦੇ ਜਿਹੜੇ ਐਮਸੀ ਹੈ ਉਹਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਨਹੀਂ ਹੋਣਾ ਚਾਹੀਦਾ, ਸਾਫ਼ ਸੁਥਰਾ ਸਾਡਾ ਰੋਪੜ ਰਹਿਣਾ ਚਾਹੀਦਾ। ਧੰਨਵਾਦ।